ਸਤਿਨਾਮ ਹੈ ਇਹ ਪੂਰਾ ਮਾਮਲਾ ਕਿ ਮੈਂ ਸੁਪਾਲ ਸਿੰਘ ਸਰਾਹ ਅੰਤਰਰਾਸ਼ਟਰੀ ਮਹਾ ਮੰਤਰੀ ਹਿੰਦੂ ਸਿੱਖ ਮਹਾਸਭਾ ਸਾਡੇ ਕੋਲ ਸੂਚਨਾ ਮਿਲੀ ਸੀ ਕਿ ਮਲੋਟ ਦੇ ਰਵਿਦਾਸ ਮਹੱਲਾ ਵਿਖੇ 16 10 2025 ਨੂੰ ਕੁਝ ਅਸਾਈ ਪ੍ਰਚਾਰਕ ਪਾਸਟਰ ਨਰੂਲੇ ਦੇ ਪੋਸਟਰ ਵੰਡ ਰਹੇ ਆ ਔਰ ਇੱਕ ਬਤੀ ਗਰੀਬ ਪਰਿਵਾਰ ਰਵਿਦਾਸ ਦੇ ਜੋ ਜੁੱਤੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਉਹਨਾਂ ਦੇ ਘਰ ਉਜਬਰੀ ਵੜ ਕੇ ਉਹਨਾਂ ਨੂੰ ਪੋਸਟਰ ਦੇਖ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ ਤੇ ਤੁਸੀਂ ਇਸਾਈ ਬਣ ਜਾਓ ਉਹ ਬੱਚੀ ਹੈ ਜਿਹੜੀ ਉਹਦੇ ਕੋਈ ਪਿਛਲੇ 5-7 ਸਾਲ ਤੋਂ ਬੱਚਾ ਨਹੀਂ ਹੋਇਆ ਸੀ ਤੇ ਉਹਨੂੰ ਇਸ ਦੀਆਂ ਧਮਕੀਆਂ ਦੇ ਦਿੱਤੀ ਜੇ ਤੋ ਰਵਿਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ ਤਾਂ ਤੇਰੇ ਇਹ ਬੱਚਾ ਹੋ ਜਾਵੇਗਾ ਭਗਤ ਰਵਿਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ ਇੱਕ ਉਹਨਾਂ ਕੋਲੇ ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ ਉਹਦੀ ਵੀਰਾਂ ਬੇਅਦਬੀ ਕੀਤੀ ਉਹਨੂੰ ਵੀ ਬੜੇ ਬੁਰੇ ਸ਼ਬਦ ਬੋਲੇ ਔਰ ਉਸਨੇ ਜਿਹੜਾ ਕਿਹਾ ਕਿ ਮੈਂ ਹਿੰਦੂ ਧਰਮ ਨਹੀਂ ਛੱਡਣਾ ਤਾਂ ਉਹ ਕੁਝ ਇਸਾਈ ਪ੍ਰਚਾਰਕ ਭਾਰਤੀ ਅਤੇ ਉਹਦੇ ਘਰ ਵਾਲਾ ਜੋ ਸਰੇਸ਼ ਹੈ ਪਾਸਟਰ ਹੈਗਾ ਉਹਨਾਂ ਨੇ ਚਾਕੂਆਂ ਉੱਤੇ ਕਾਤਲਾ ਨਾਲ ਹਮਲਾ ਕਰ ਦਿੱਤਾ ਜਿਸ ਤੇ ਉਹ ਤੁਰੰਤ ਹਸਪਤਾਲ ਬਲੋਟ ਵਿਖੇ ਦਾਖਲ ਹੋਏ ਲੇਕਿਨ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤਾਂ ਅੱਜ 18 10 2025 ਨੂੰ ਸਵੇਰੇ 10 ਵਜੇ ਖਾਣਾ ਸਿਟੀ ਦਾ ਐਸ ਐਚਓ ਉਸ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਅਸਾਈ ਪ੍ਰਚਾਰਕ ਹੈਗੇ ਆ ਉਹਨਾਂ ਨਾਲ ਕੰਪਰੋਮਾਈਜ਼ ਰਾਜੀਨਾਮਾ ਕਰ ਲਵਾ ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰਦੇ ਆ ਮੈਂ ਤਾਂ ਉਹ ਕੁੜੀ ਦੀ ਜੋ ਸੱਸ ਮਨੋਰ ਦੇਵੀ ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ ਉਹ ਜਦੋਂ ਨੂੰ ਧਮਕਾਉਣ ਲੱਗਿਆ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ ਉਹਨੂੰ ਹਾਰਟ ਅਟੈਕ ਆ ਗਿਆ ਜਿਸ ਤੇ ਉਹ ਬੇਹੋਸ਼ ਹੋ ਕੇ गिर ਗਈ ਉਹਨੂੰ ਤੁਰੰਤ ਸੇਵਲ ਹਸਪਤਾਲ ਮਲੋਟ ਵਿਖੇ ਦਾਖਲ ਕਰਵਾਇਆ ਗਿਆ ਅੱਜ ਅਸੀਂ ਉੱਥੇ ਉਹਨਾਂ ਨੂੰ ਬੱਚੀ ਨੂੰ ਹੌਸਲਾ ਦੇਣ ਆਏ ਹਾਂ ਉਹ ਸਨਮਾਨਤ ਕਰਨ ਆਏ ਹਾਂ ਜਿਨੇ ਇੰਨੀ ਵੱਡੀ ਹਿੰਮਤ ਦਿਖਾਈ ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਨੂੰ ਨੂਤਮ ਕਹਾਣ ਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ ਉਹਦੇ ਉੱਤੇ ਕਾਨੂੰਨੀ ਕਾਰਵਾਈ ਦੇ ਕੇ ਐਸਐਚਓ ਦੇ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਐਸਾਈ ਪ੍ਰਚਾਰਕ ਹੈ ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ ਜਿਨ੍ਹਾਂ ਨੇ ਸਾਡੇ ਗੁਰਪਖਤ ਰਵੀਦਾਸ ਜੀ ਦੀ ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ ਉਹਨਾਂ ਉੱਤੇ ਤੁਰੰਤ ਫਰਜ਼ਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਜਿਹੜੇ ਅਸਾਈ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਪਏ ਗੈਰ ਕਾਨੂੰਨੀ ਉਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ ਜਿਹੜੀ ਰੇਡ ਕੀਤੀ ਸਵੇਰ ਪੁਲਿਸ ਆਈ ਸੀ ਉਹ ਕਿੰਨੇ ਮੁਲਾਜ਼ਮ ਸੀ ਕਿੰਨਾਂ ਦੇ ਘਰੇ ਆਏ ਸੀ ਉਹ ਜਿਹੜੀ ਰੇਡ ਕੀਤੀ ਗਈ ਆ ਉਹ ਜਿਹੜੀ ਇਹ ਲੜਕੀ ਹੈਗੀ ਆ ਮਦਈ ਹੈ ਜਿਹਦੇ ਤੇ ਸੱਟਾਂ ਮਾਰੀਆਂ ਜਿਹਨੂੰ ਮਜਬੂਰ ਕੀਤਾ ਸੀ ਧਰਮ ਪਰिवर्तन ਕਰ ਲਈ ਇਹਦੇ ਮਦਈਆਂ ਦੇ ਘਰ ਹੀ ਐਸਐਚਓ ਬਿਨਾ ਵਰਦੀ ਤੋਂ ਆਪਣੀ ਸਰਕਾਰੀ ਗੱਡੀ ਦੇ ਉੱਤੇ ਰੇਡ ਕਰਨ ਗਿਆ ਸੀ ਚਾਰ ਸਿਪਾਹੀ ਕੇ ਤਿੰਨ ਸਿਪਾਹੀਆਂ ਦੇ ਨਾਲ ਹਾਂ ਵਰਦੀ ਦੇ ਵਿੱਚ ਨਹੀਂ ਸੀ ਵਰਦੀ ਵਿੱਚ ਨਹੀਂ ਸੀਗਾ ਤਾਂ ਜਦੋਂ ਇਹ ਮਾਤਾ ਨੂੰ ਹਾਰਟ ਅਟੈਕ ਹੋ ਗਿਆ ਬੋਸ਼ ਹੋ ਕੇ गिर ਗਈ ਤਾਂ ਫਿਰ ਉਹ ਤੋਂ ਪੱਜ ਆਇਆ ਜਿੱਦ ਦੀ ਅਸੀਂ ਸ਼ਿਕਾਇਤ ਹੁਣ ਮਾਨਯੋਗ ਡੀਐਸਪੀ ਸਿਟੀ ਨੂੰ ਦੇ ਰਹੇ ਹਾਂ ਤਾਂ ਜੋ ਐਸਐਚਓ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਕਿ ਇਹਦੇ ਸਾਈਆਂ ਪ੍ਰਚਾਰਕਾਂ ਨਾਲ ਕੀ ਰਿਲੇਸ਼ਨ ਹੈ ਕੀ ਜੋ ਧਰਮ ਪ੍ਰਚਨ ਹੋ ਰਿਹਾ ਉਹਦੇ ਵਿੱਚ ਐਸਐਚਓ ਦਾ ਕੋਈ ਰੋਲ ਹੈ ਜਾਂ ਉਹਦੀ ਭੂਮਿਕਾ ਹੈ ਇਹਦੀ ਵੀ ਜਾਂਚ ਕੀਤੀ ਜਾਵੇ ਤੁਸਾਂ ਕਹਿਦਾ ਮਤਲਬ ਕਿ ਜਿਹੜੀ ਐਸਐਚਓ ਦਾ ਜਿਹੜਾ ਇਨਸਾਫ ਹੈ ਜਿਹੜਾ ਮਦਈ ਦਾ ਜਿਹੜਾ ਬੇਦਵੀ ਦਾ ਮਾਮਲਾ ਨਹੀਂ ਦਿੱਟਿਆ ਹੋਇਆ ਪਰ ਲੇਕੇ ਰਾਜੀ ਨਮੇ ਦਾ ਪ੍ਰੈਸ਼ਰ ਹੈ ਬਿਲਕੁਲ ਪਰਚਾ ਨਾ ਦਰਜ ਕਰਕੇ ਉਲਟਾ ਮਦਈ ਪਰਿਵਾਰ ਤੇ ਜ਼ੋਰ ਪਾ ਰਿਹਾ ਕਿ ਤੁਸੀਂ ਇਸਾਈਆਂ ਨਾਲ ਰਾਜੀ ਬੰਦਾ ਕਰ ਲਵੋ ਤੇ ਉਹ ਆਫਆਈਆਰ ਦਰਜ ਨਹੀਂ ਕਰ ਰਿਹਾ ਤੇ ਅਸੀਂ ਮੰਨ ਲਓ ਕਿ ਐਸਐਸਪੀ ਨੂੰ ਉਹ ਡੀਜੀਪੀ ਪੰਜਾਬ ਤੋਂ ਅਸੀਂ ਮੰਗ ਕੀਤੀ ਹੈ ਕਿਸ ਐਸਐਸ ਨੂੰ ਤੁਰੰਤ ਸਸਪੈਂਡ ਕਰਕੇ ਇਹਦੇ ਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਵੇ ਔਰ ਉਸ ਨੂੰ ਜਿਹੜਾ ਦੋਸ਼ੀ ਹੈ ਉਹ ਆਪਣਾ ਮਦਈਆਂ ਨੂੰ ਧਮਕਾਇਆ ਔਰ ਮਾਤਾ ਨੂੰ ਹਾਟੈਕ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਸਪਤਾਲ ਦੇ ਵਿੱਚ ਦਾਖਲ ਉਹ ਉਸ ਦੀ ਜਿਹੜੀ ਹੈਗੀ ਅਫੈਂਸ ਕੀਤਾ ਜਿਹੜਾ ਉਹਨੇ ਅਪਰਾਧ ਕੀਤਾ ਉਹਦੀ ਵੀ ਪਰਚਾ ਦਰਜ ਕਰਕੇ ਉਹਨੂੰ ਐਸਐਚਓ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗੀ ਸ਼ਿਕਾਇਤ ਤੁਸੀਂ ਕਿਹਨੂੰ ਕਿਸ ਨਾਮ ਤੋਂ ਕਿਹਨੂੰ ਦੇ ਰਹੇ ਆਸੀ ਭਾਈ ਨੇਮ ਵਰਨ ਜਾਦਵ ਜੋ ਐਸਐਚਓ ਖਾਣਾ ਸਿਟੀ ਹੈ ਉਹ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਜੀ ਨੂੰ ਜੋ ਸਿਟੀ ਦੇ ਵਿੱਚ 4 ਦਿਨਾਂ ਮਲੋਟਦੇ ਉਹਨਾਂ ਨੂੰ ਦੇ ਰਹੇ ਆ ਦਾ ਮਾਮਲਾ ਕੀ ਹੈ ਹੈ ਪ੍ਰਵੀਨ ਮਦਾਨ ਤੋਂ ਇੱਕ ਘਟਨਾਤ 15 ਤਰੀਕ ਦੀ ਘਟਨਾ ਹੈ 15 ਤਰੀਕ ਨੂੰ ਸਵੇਰੇ ਤੇ ਤਿੰਨ ਚਾਰ ਲੇਡੀਆਂ ਇਹ ਮੈਨੂੰ ਭੇਜਦੇ ਕਰੇ ਕਿ ਇਹਨਾਂ ਨੂੰ ਧਰਮ ਪਰਿਵਰਤਨ ਦੇ ਲਈ ਕਿਹਾ ਗਿਆ ਸੀਗਾ ਔਰ ਜਦੋਂ ਇਹਨਾਂ ਨੇ ਜਵਾਬ ਦਿੱਤਾ ਇਹਨਾਂ ਤੇ ਅਟੈਕ ਕੀਤਾ ਗਿਆ ਉਸ ਤੋਂ ਮਗਰੋਂ ਇਹ ਹਸਪਤਾਲ ਦਾਖਲ ਹੋ ਗਏ ਹਸਪਤਾਲ ਦਾਖਲ ਹੋਣ ਤੋਂ ਬਾਅਦ ਦੋ ਦਿਨ ਇੱਥੇ ਰਹੇ ਇਨਨੂੰ ਛੁੱਟੀ ਦੇ ਅਗੇ ਘਰ ਪੇਈ ਦਿੱਤਾ ਗਿਆ ਦੁਬਾਰਾ ਐਸਐਚਓ ਸਾਹਿਬ ਨੇ ਫਿਰ ਉਹਨੂੰ ਜਦੋਂ ਬੁਲਾਇਆ ਇਹ ਰਸਤੇ ਵਿੱਚ ਜਾ ਰਹੇ ਸੀ ਤੇ ਉਸ ਸਾਈ ਪਰਿਵਾਰ ਨੇ ਫਿਰ ਇਹਨਾਂ ਤੇ ਅਟੈਕ ਕੀਤਾ ਅਟੈਕ ਕਰਨ ਤੋਂ ਬਾਅਦ ਕੀਏ ਫਿਰ ਹਸਪਤਾਲ ਦੇ ਵਿੱਚ ਦਾਖਲ ਹੋਏ 17 ਤਰੀਕ ਨਿਕਲ ਗਈ 17 ਤਰੀਕ ਰਾਤ ਨੂੰ ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਮੇਰੇ ਨਾਲ ਸਾਰੇ ਸਿੱਖ ਜੱਤੇਬੰਦੀ ਸੀ ਵਿਸ਼नोई ਜੱਤੇਬੰਦੀ ਸੀਗੀ ਸਾਡੇ ਹੋਰ ਸਮਾਜਿਕ ਦੇ ਲੋਕ 8-10 ਲੋਕ ਅਸੀਂ ਸੀਗੇ ਜਦੋਂ ਡਿਪਟੀ ਸਾਹਿਬ ਨੇ ਬੁਲਾਇਆ ਤੇ ਡਿਪਟੀ ਸਾਹਿਬ ਨੇ ਰਾਤੀ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਸੀਗਾ ਵੀ ਜੋ ਤੁਸੀਂ ਕਹਿ ਰਹੇ ਹੋ ਜੋ ਇਸ ਪਰਿਵਾਰ ਦੇ ਨਾਲ ਤੱਕਾ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਏਗਾ ਅੱਜ ਰਾਤ ਨੂੰ ਪਰਚਾ ਘੱਟ ਕੇ ਐਫ ਆਈ ਆਰ ਦੀ ਕਾਪੀ ਜਿਹੜੀ ਤੁਹਾਨੂੰ ਭੇਜ ਦਿੱਤੀ ਜਾਏਗੀ ਪਰੰਤੂ ਹੋਇਆ ਕਿ ਅੱਜ ਸੂਰੇ ਸਾਨੂੰ ਇਹ ਮਿਲਿਆ ਕਿ ਐਸ ਐਚ ਓ ਆਪਦੀ ਪਾਰਟੀ ਨਾਲ ਲੈ ਗਏ ਤਿੰਨ ਚਾਰ ਬੰਦੇ ਨਾਲ ਲੈ ਕੇ ਇਸ ਭੈਣ ਦੇ ਮੈਨੂੰ ਘਰੇ ਗਏ ਇਹਨਾਂ ਨੂੰ ਧਮਕਾਇਆ ਔਰ ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਰਾਜਨਾਵਾ ਕਰ ਲੋ ਗਰੀਬ ਬੰਦੇ ਨੂੰ ਤੁਸੀਂ ਕੀ ਲੜਾ ਦੇਣਾ ਇਹ ਮਾਮਲਾ ਬਹੁਤ ਅੱਗੇ ਵੱਜੇਗਾ ਐਨੀ ਗੱਲ ਸੁਣਦੇ ਹੀ ਮਾਤਾ ਜੀ ਇੱਥੇ ਪਏ ਨੇ ਮਾਤਾ ਜੀ ਲੋਹਾਰ ਦੀ ਪ੍ਰੋਬਲਮ ਸੀ ਤੇ ਉੱਥੇ ਡਿੱਗ ਪਏ ਨੇ ਹੁਣ ਗੱਲ ਇਹ ਆ ਵੀ ਐਸਐਚਓ ਸਾਹਿਬ ਨੂੰ ਚਾਹੀਦਾ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਐਸਐਚਓ ਸਾਹਿਬ ਦੇ ਜਿਹੜੇ ਲਿੰਕ ਨੇ ਉਹ ਈਸਾਈਆਂ ਦੇ ਨਾਲ ਲਿੰਕ ਹੈਗੇ ਨੇ ਉਹ ਸਾਰਿਆਂ ਦੇ ਹਿਆਰੇ ਤੇ ਚੱਲ ਰਿਹਾ ਨਾ ਕਿ ਇਹ ਜਿਹੜਾ ਦੁਵੀ ਪਰਿਵਾਰ ਆ ਜਿਨ੍ਹਾਂ ਨੂੰ ਕਈ ਦਿਨਾਂ ਤੋਂ ਪਿੱਛੋਂ ਕੁੱਟਿਆ ਜਾ ਰਿਹਾ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੂਜੀ ਪਾਰਟੀ ਦੀ ਮਦਦ ਕਰ ਰਿਹਾ ਜੋ ਐਸਐਸ ਕਟਰਾ ਦੀ ਬਹੁਤ ਵੱਡੀ ਨਿਗਹਿਦੀ ਕਰਦੇ ਆ ਔਰ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਕਿ ਜਲਦ ਇਸ ਮਾਮਲੇ ਤੇ ਐਫਆਈਆਰ ਦਰਜ ਕਰਕੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕੀਤੀ ਜਾਵੇ ਜੀ ਕੀ ਨਾਮ ਹੈ ਕਿਸ ਤੋਂ ਦੱਲਵਾ ਰਹੇ ਮੀਨਾ ਨਾਮ ਹੈ ਮੇਰਾ ਪਰ ਮੈਂ ਮਲੋਟੀ ਆ ਇਹ ਕੀ ਕੋ ਮਾਮਲਾ ਕੀ ਮੈਂ ਪੂਰਾ ਮਾਮਲਾ ਇਦਾਂ ਸੀ ਵੀ ਸਾਡੇ ਘਰੇ ਆਉਣ ਕਿ ਉਹ ਇਸਾ ਮਿਸੇ ਵਾਲੇ ਪ੍ਰਚਾਰ ਕਰਨ ਵਾਸਤੇ ਅਸੀਂ ਕਹੇ ਵੀ ਸਾਨੂੰ ਨਹੀਂ ਲੈਣਾ ਪਰਚਾ ਪੁਰਚਾ ਉਹ ਵੰਡਦੇ ਸੀ ਪ੍ਰਚਾਰ ਕਰਦੇ ਸੀ ਅਸੀਂ ਕਹੇ ਵੀ ਸਾਨੂੰ ਨਹੀਂ ਚਾਹੀਦਾ ਵੀ ਤੁਸੀਂ ਲੈ ਜਾਓ ਆਪਣੇ ਘਰੇ ਵੀ ਸਾਨੂੰ ਨਹੀਂ ਲੈਣਾ ਬੇਨਾਮ ਨੂੰ ਕੁਝ ਵੀ ਨਹੀਂ ਲੈਣਾ ਬਹੁਤ ਧੱਕੇ ਨਾਲ ਸਾਡੇ ਘਰੇ ਫੜਾ ਗਏ ਧੱਕੇ ਨਾਲ ਫੜਾ ਗਏ ਮੈਂ ਅਸੀਂ ਚੱਕ ਕੇ ਉਹਨਾਂ ਨੂੰ ਉਹ ਸਾਡੀ ਸਰਕਾਰੀ ਕੁਰਸੀ ਹੈਗੇ ਉੱਥੇ ਮੈਨੂੰ ਰੱਖ ਦਿੱਤਾ ਰੱਖ ਕੇ ਉੱਛ ਲੱਗੀ ਹੈ ਜਨੋ ਪਰਚੇ ਜੋ ਵੰਡਦੇ ਸੀ ਉਹ ਚਲੇ ਗਏ ਤੇ ਸਾਹਮਣੇ ਵਾਲੀ ਹੈਗੇ 파ੜ ਤੇ ਉਹ ਕਟ ਗਿਆ ਇਸੀ 파ਰ ਉਹਨੇ ਗਾਲੂ ਗਲੋਚ ਕੀਤੀ ਬਾਤੂ ਕੁਛ ਕਿਤਾ ਬਹੁਤ ਬੋਲੇ ਫਿਰ ਅੰਦਰ ਜਾ ਕੇ ਉਹ ਚਾਕੂ ਲੈ ਕੇ ਆਈ ਚਾਕੂ ਮੇਰੇ ਹੱਥ ਤੇ ਮਾਰਾ ਮੇਰੇ ਪੀਟ ਤੇ ਵੀ ਮਾਰਿਆ ਬਹੁਤ ਕੁਛ ਕੀਤਾ ਫਿਰ ਉਹੀ ਫਿਰ ਉਹ ਗੱਲ ਹੋ ਗਈ ਫਿਰ ਰਾਤ ਨੂੰ ਫਿਰ ਦੁਬਾਰਾ ਆਏ ਸਾਨੂੰ ਫਿਰ ਪੁੱਟ ਕੇ ਗਏ ਡੰਡਾ ਮਾਰਿਆ ਡਾਂਗਾ ਮਾਰਿਆ ਮੇਰੇ ਸਿਰ ਤੇ ਮੇਰੇ ਜੇਠ ਹੈ ਉਹਨਾਂ ਦੇ ਸਿਰ ਤੇ ਵੀ ਮਾਰਿਆ ਸੱਟਾਂ ਮਾਰਿਆ ਮੇਰੇ ਜੇਠ ਹੈ ਉਹਨਾਂ ਦੇ ਵੀ ਮਾਰੇ ਮੇਰੇ ਹਸਬੰਡ ਹੈ ਉਹਨਾਂ ਦੇ ਵੀ ਇੱਥੇ ਮਾਰੇ ਕਮਰ ਤੇ ਵੀ ਮਾਰੇ ਬਾਦੂ ਯਾਨੀ ਕਿ ਸਾਰੇ ਨੇ ਹੀ ਕੁੱਤੇ ਹੋ ਆ ਕੇ ਕਰੇ ਕਲੇ ਨੇ ਉਸ ਕੋਲ ਕਾਰਵਾਈ ਕਰਨਗੇ ਬਿਆਨ ਲਿਖਾਏ ਤੁਸੀਂ ਕੱਲ ਤਹਾਨੂੰ ਉੱਤੋਂ ਦਾ ਕਾਰਬਨ ਨਹੀਂ ਹੋਇਆ ਨਹੀਂ ਜੀ ਸਰ ਕੁਝ ਵੀ ਨਹੀਂ ਹੋਇਆ ਕੁਝ ਵੀ ਨਹੀਂ ਹੋਇਆ ਹਜੇ ਤੱਕ ਸਾਨੂੰ ਕਹਿੰਦੇ ਪਏ ਵੀ ਤੁਸੀਂ ਥਾਣੇ ਆਓ ਥਾਣੇ ਇਹ ਇਹ ਕਰੋ ਉਹ ਇਹ ਕਰੋ ਅਸੀਂ ਕਿ ਵੀ ਸਾਨੂੰ ਕੁਝ ਨਹੀਂ ਕਰਨਾ ਅਸੀਂ ਸਾਨੂੰ ਕੁਝ ਵੀ ਨਹੀਂ ਕਰਨਾ ਅਸੀਂ ਕਹਿੰਦੇ ਪਏ ਨੂੰ ਅੱਜ ਕੀ ਹੋਇਆ ਸੁਭਾ ਅੱਜ ਸਵੇਰੇ ਉਹ ਆਏ ਸੀ ਪਤਾ ਨਹੀਂ ਕਿਹਦੇ ਨਾਲ ਆਏ ਸੀ ਮੈਂ ਨਹੀਂ ਜਾਣਦੀ ਨਾਲੋਂ ਵੀ ਕਿਹਦੇ ਨਾਲ ਆਏ ਸੀ ਸਾਰੇ ਆਏ ਸੀ ਵੱਡੇ ਐਸ ਐਚਓ ਆਏ ਸੀ বিনা ਵਰਦੀ ਕੇ ਸੀ ਨਾਲ ਕੋਈ ਦੋ ਤਿੰਨ ਪੁਲਿਸ ਵੀ ਸੀ ਮੈਂ ਨਹੀਂ ਜਾਣਦੀ ਹਾਂਜੀ ਉਹ ਤਾਂ ਵਰਦੀ ਸੀ ਸੀ ਜੋ ਉਹ ਵੱਡੇ ਹੈਗੇ ਹਨ ਅਫਸਰ ਉਹ ਵਰਦੀ ਸੇ ਨਹੀਂ ਸੀ ਹਾਂਜੀ বিনা ਵਰਦੀ ਕੇ ਸੀ ਬੀਨਾ ਵਰਦੀ ਕੇ ਸੀ ਔਰ ਹੁਣ ਉਹ 아이ਸੀ ਨਾਲ ਕੋਈ ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲੋ ਅਸੀਂ ਕੇ ਵੀ ਸਾਨੂੰ ਨਹੀਂ ਕਰਨਾ ਰਾਜੀਨਾਮਾ ਪਹਿਲਾਂ ਤੇ ਮੇਰੀ ਸੱਸ ਦੀ ਹੋ ਗਈ ਤਬੀਤ ਖਰਾਬ ਮੈਂ ਸੱਸ ਨੂੰ ਲੈ ਕੇ ਹਸਪੀਟਲ ਆ ਗਈਆਂ ਮੈਂ ਸੱਸ ਨੂੰ ਲੋਕ ਬੁੱਤ ਵਾਲੇ ਕਰੀ ਸੋ ਵੀ ਹੋਇਆ ਜੋ ਉਹਨੂੰ ਬਾਤ ਹੋਇਆ ਪਹਿਲੇ ਯਾਨੀ ਕਿ ਉਹ ਜੋ ਬੋਲਣ ਲੱਗੇ ਸੀ ਜਬੇ ਮੇਰੀ ਸੱਸ ਬਿਮਾਰ ਹੋ ਗਈ ਸੀ ਵੀ ਹਾਰਦਿ ਹਾਰਦਿ ਸ਼ਿਕਾਇਤ ਹੈ ਕਿ ਮੇਰੀ ਸੱਸ ਨੇ ਤਿਕੰਗਾ ਨਗਰ ਦੀ ਦਵਾਈਆਂ ਚਲਦੀਆਂ ਮੇਰੇ ਸੱਸ ਦੇ ਆ ਦੋ ਤਿੰਨ ਸਾਲ ਹੋ ਗਏ ਜੀ ਸਰ ਜੇ ਗੰਗਾ ਨਗਰ ਦੀ ਚਲਦੀ ਹੈ ਮੇਰੇ ਸਾਸੂ ਦੀ ਦਵਾਈਆਂ ਹੁਣ ਹੁਣ ਵੀ ਚੱਲਦੀ ਜਾਂਦੀ ਹੈ ਬੇਹੋਸ਼ ਹੋ ਗਏ ਡਿੱਗ ਪਏ ਸੀ ਨੀਚੇ ਮੇਰੀ ਸੱਸ ਫਿਰ ਉਹਨਾਂ ਨੂੰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਹਾਂ ਉਹ ਪਤਾ ਨਹੀਂ ਵੀ ਪਿੱਛੇ ਪੱਜ ਕੇ ਹੋਇਆ ਵੀ ਸਾਨੂੰ ਨਹੀਂ ਪਤਾ ਅਸੀਂ ਹਸਪਤਾਲ ਆ ਗਏ ਸਾਸੂ ਨੂੰ ਵਰਤੀ ਕਰਾਇਆ ਟਿੱਕੇ ਟੁੱਕੇ ਦਿੰਦੇ ਹੈ ਦਵਾਈ ਪਾਣੀ ਦਿੰਦੇ ਹੈ ਮੇਰੀ ਸੱਸ ਨੂੰ ਉਹ ਉਹ ਬੈਠੀ ਹੈ ਜੀ ਮੈਂ ਕੀ ਕੋਈ ਮਸਲਾ ਤੇ ਨੰਬਰ ਪੁੱਛਿਓ ਮੈਂ ਗੁਰਚਰਨ ਸਿੰਘ ਸੰਧੂ ਸਟੇਟ মিডিਆ ਐਨਾਲਿਸਟ ਭਾਰਤੀ ਜਨਤਾ ਪਾਰਟੀ ਪੰਜਾਬ ਅ ਅੱਜ ਅਸੀਂ ਇੱਥੇ ਮਲੂਰ ਪਹੁੰਚੇ ਆਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਸਤਾ ਸੁਖਪਾਲ ਸਿੰਘ ਜੀ ਸ਼ਰਾਂਤ ਸਾਹਿਬ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਕੀ ਘਟਨਾ ਵਾਪਰੀ ਹੈ ਔਰ ਉਹਦੇ ਸਬੰਧ ਵਿੱਚ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਸੇ ਵੀ ਧਰਮ ਨੂੰ ਮੰਨਣਾ ਉਹ ਹਰ ਇੱਕ ਇਨਸਾਨ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਕਿ ਕਿਹੜੇ ਧਰਮ ਨੂੰ ਕਿਹਦੇ ਜਿੰਨ ਮੰਦੀ ਨੇ ਮੰਨਣਾ ਤਾਂ ਕਿਸੇ ਨੂੰ ਜ਼ਬਰਦਸਤੀ ਧਰਮ ਪਰਵਰਤਨ ਕਰਾਉਣਾ ਇਹ ਬਹੁਤ ਬਾੜੀ ਗੱਲ ਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜਿਹੜੀਆਂ ਦੇਖ ਲਓ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਮਿਲ ਰਹੀਆਂ ਜੋ ਬਹੁਤ ਬਾੜੀ ਘਟਨਾ ਹੈਗੀ ਆ ਕਿ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ ਕਿਸੇ ਨੂੰ ਆਪਣੇ ਧਰਮ ਤੋਂ ਦੂਰ ਕਰਕੇ ਆਪਣਾ ਧਰਮ ਉੱਤੇ ਠੋਸਣਾ ਤਾਂ ਇਹ ਬਹੁਤ ਮਾੜੀ ਗੱਲ ਆ ਨਿੰਦਨਯੋਗ ਆ ਔਰ ਸਾਡੇ ਹਿੰਦੂ ਸੰਗਠਨ ਦੇ ਲੀਡਰ ਜਿਹੜੇ ਹੈਗੇ ਆ ਪਰਵੀਨ ਮਦਾਨ ਜੀ ਇਹ ਵੀ ਇੱਥੇ ਮੌਜੂਦ ਨੇ ਸੀਤਾ ਰਾਮ ਖਟਕ ਜੀ ਇਹ ਵੀ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਨੇ ਮਾਤਾ ਜੀ ਇਹਨਾਂ ਨੂੰ ਹਾਰਟ ਅਟੈਕ ਆਇਆ ਸੀਗਾ ਉਹ ਵੀ ਇੱਥੇ ਦਾਖਲ ਨੇ ਉਹਨਾਂ ਦਾ ਪਤਾ ਲੈਣ ਵਾਸਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਸਤੇ ਕਰਨ ਵਾਸਤੇ ਸਿੱਤੇ ਸਾਰੇ ਪਹੁੰਚੇ ਆ ਸੋ ਉਮੀਦ ਹੈ ਕਿ ਜਿਹੜੀ ਜਿਹੜੀ ਪੁਲਿਸ ਹੈਗੀ ਆ ਮਲੋੜ ਦੀ ਮਨਯੋਗ ਡੀਐਸਪੀ ਅੰਗਰੇਸ ਸਿੰਘ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਬੜੀ ਜਲਦੀ ਜੋ ਵੀ ਜਿਹੜੇ ਜਿਹੜੇ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਉਹਦੇ ਖਿਲਾਫ ਉਹ ਕਾਰਵਾਈ ਕਰਨਗੇ ਇਸ ਉਮੀਦ ਦੇ ਨਾਲ ਸਾਰੇ ਜਿਹੜੇ ਹੈਗੇ ਸਜਣੇ ਤੇ ਪਹੁੰਚਿਆ ਅੱਜ ਅਸੀਂ ਇੱਕ ਪਰਿਵਾਰ ਦੇ ਨਾਲ ਹਾਂ ਪਰ ਪਰਿਵਾਰ ਦੀ ਢੱਟ ਕੇ ਅਸੀਂ ਹਰ ਮੁੱਦੇ ਤੇ ਹਰ ਮਸਲੇ ਤੇ ਅਸੀਂ ਪਰਿਵਾਰ ਦੀ ਸਪੋਰਟ ਕਰਦੇ ਸਤਿ ਸ਼੍ਰੀ ਅਕਾਲ ਸਰ ਜੀ ਮੈਂ ਡੀਐਸਪੀ ਰੇਸਿੰਗ ਡੀਐਸਪੀ ਨੋਟ ਸਾਡੇ ਸਟਾਣਾ ਸਿਟਿੰਗ ਨੋਟ ਵਿੱਚ ਮਿਤੀ 15 10 2025 ਨੂੰ ਦੋ ਐਮਐਲਏ ਪ੍ਰਾਥੂ ਦਿਸਨ ਇਹਨਾਂ ਵਿੱਚੋਂ ਇੱਕ ਐਮਐਲਏ ਮੀਨਾ ਪਤਨੀ ਰਜਿੰਦਰ ਅਤੇ ਦੂਜੀ ਐਮਐਲਏ ਭਾਰਤੀ ਪਤਨੀ ਸੁਸ਼ੀਲ ਦੋਨੋਂ ਵਸੀਆਂ ਬਰਦਸ ਮੋਲਾ ਲੋਕ ਤੋਂ ਆਪੁੰਗੇ ਸਨ ਹੁਣ ਇਹਨਾਂ ਵਿੱਚੋਂ ਇੱਕ ਧਰ ਜੋ ਕਿ ਐਜੂਕੇਸ਼ਨ ਲਗਾਏ ਜਾ ਰਹੇ ਹੈ ਇੱਕ ਧਰ ਬਲੋ ਦੂਸਰੀ ਧਰ ਨੂੰ ਧੱਕੇ ਨਾਲ ਧਰਮ ਪਰਿਵਰਤਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਨ੍ਹਾਂ ਇਲਿਗੇਸ਼ਨਸ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰੀਕੇ ਨਾਲ ਪਰਤਾਲ ਕੀਤੀ ਜਾ ਰਹੀ ਹੈ ਪਰਤਾਲ ਬਾਅਦ ਜੇਕਰ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਤਤਥਮ ਤੱਕ ਪੜਤਾਲ ਕੀਤੀ ਜਾ ਰਹੀ ਹੈ ਧੰਨਵਾਦ